ਸੌਦਾ ਕਰਾਇਆ ਪੰਜ ਸਾਹਿਬ ਨੇ ਵਿਚਾਰੇ ਨੇ, ਨਾ ਉਹਨਾਂ ਦੀ ਨਾ ਸਾਡੀ, ਅਸੀਂ ਤਾਂ ਥੱਲੇ ਨਾ ਕੁਦਰਤੀ ਹੁੰਦਾ ਵਿਚਾਰੇ ਨੇ ਜਿੱਕਣ ਕਿਹਾ ਸੀ ਇਹਨਾਂ ਦੀ ਪੂਰੀ ਰੱਖ।
ਹਾਂ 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 ਨਾ ਨਾ ਠੀਕ ਬਾਈ ਨੇ ਅੱਜ ਮੈਨੂੰ ਕਿਹਾ ਹੀ ਤਾਂ, ਕਹਿੰਦਾ ਮੈਂ ਕਰਿਆ ਆਉਣਾ ਕੋਨਾ ਕੁਛ।
ਹਾਂਜੀ, ਇਹਨੂੰ ਮਾਨਤਾ ਨਾ ਫਿਰ ਇਹਦਾ ਪਿੰਡੇ ਗਿਆ ਵੀ ਅਸੀਂ ਮੋੜ ਦੂੰਗੇ ਫਿਰ।
ਪਤਾ ਤਾਂ ਮੈਨੂੰ ਹੁੰਦਾ ਹੀ ਆ।
ਹਾਂਜੀ,
ਮੈਨੂੰ ਫੋਨ ਉੱਪਰ ਤੇ ਆਇਆ ਤਾਂ ਕਹਿੰਦਾ ਕਰਾ ਕੇ ਭੇਜਣਾ।
ਹਾਂ ਠੀਕ ਆ ਵੀਰੇ। ਲਓ ਜੀ ਬਾਈ ਜੱਗਾ ਕਹਿੰਦਾ ਹਾਰ ਲਾ ਕੇ ਭੇਜਣਾ ਟਰੈਕਟਰ ਨਵਾਂ।
ਲਿਆ ਟੇਪ।
ਲਿਆ ਟੇਪ। ਸੌਦਾ ਕਰਾਇਆ ਸਾਢੇ ਪੰਜ ਬਾਈ ਨੇ। ਅੱਜ ਮੈਨੂੰ ਕਹਿ ਕੇ ਤੁਰਿਆ ਤਾਂ, ਕਹਿੰਦਾ ਸੌਦਾ ਕਰਾ ਦੇਣਾ।
ਮੈਨੂੰ ਪਿੱਛੇ ਦੇ ਸੁਨੇਹਾ ਆਇਆ ਜਿਹੜੀ ਆਇਆ ਤਾਂ ਵੀ।
ਇਹ ਨਹੀਂ ਇਹਨੂੰ ਵੀ ਸਾਡੇ ਪਾ ਮਾਣ ਤਾਂ ਵੀ ਮਾਣ ਤਾਂ ਹੈ ਵੀ ਬਾਪਾ ਸਾਹਿਬ ਫੇਰ
ਹੂੰ, ਹਾਂਜੀ ਹਾਂਜੀ ਹਾਂਜੀ।
ਹਾਂ
ਆਪਣੀ ਥੱਲੇ ਵੀ ਨਹੀਂ ਇਹਨਾਂ ਨੇ।
ਇਹਨੂੰ ਕਿੱਥੇ ਯਾਰ, ਜੇ ਮੈਂ ਤਾਂ ਪਹਿਲੇ ਵੀ ਸਾਡੇ ਤਾਂ ਘਰਾਂ ਪੰਚ ਨਹੀਂ ਬਾਬਾ ਜੀ ਆ ਗਏ। ਹਾਂ, ਇੰਨੀ ਸੇਵਾ ਕਰਦੇ ਵਿਚਾਰੇ।
ਠੀਕ ਹੈ, ਹਾਰ ਲੈ ਕੇ ਆਏ ਆ।
ਚੱਲਿਆ ਵੀ ਆਪਣੇ ਘਰੇ ਆ, ਵਪਾਰੀ ਨੂੰ ਨਹੀਂ ਦਿੱਤਾ,
ਅੱਛਾ,
ਹਾਂ,
ਆਪਣੇ ਘਰੇ ਚੱਲਿਆ।
ਜ਼ਿਮੀਦਾਰ ਵੀਰ ਕੋਲੇ ਚੱਲਿਆ।
ਨਾਲੇ ਮਿਲਦੇ ਜੁਲਦੇ ਰਹਿਣਾ ਇਹਨੂੰ ਟਰੈਕਟਰ ਨੂੰ ਨੇੜੇ।
ਤੇ ਆ ਆ ਬਾਈ ਦੇ ਕੀ ਕਹਦੀ ਆਉਂਦੀ ਜਦੇ ਪਸੰਦ ਆ ਗਏ, ਪੁੱਛ ਬਾਈ ਦੱਸੋ ਕਹਿੰਦਾ ਕਿੱਥੇ
ਕਿਵੇਂ ਲੱਗਿਆ ਵੀਰੇ ਟਰੈਕਟਰ?
ਬਹੁਤ ਵਧੀਆ ਵੀਰ, ਬਹੁਤ ਵਧੀਆ, ਆਪਣੇ ਘਰਾਂ ਹੀ ਆ।
ਫੇਰ।
ਹੋਰ ਵੀਰੇ?
ਇਹ ਤਾਂ ਕੱਲੇ ਪਸੰਦ ਕਰ ਗਏ ਤੇ
ਹਾਂ,
ਅਸੀਂ ਸੋਚ ਕੇ ਆਏ ਘਰ ਤੇ ਵੀ ਲੈ ਕੇ ਜਾਣਾ।
ਹਾਂ ਹਾਂ ਅੱਜ ਲੈ ਕੇ ਵੀ ਠੰਡੀ ਧਰਤੀ ਕਰਕੇ ਜਾਣਾ ਠੰਡੇ।
ਮੇਰੇ ਵੀ ਕੁਦਰਤੀ ਬਾਬਾ ਜੀ ਗਏ ਤੇ ਇਹਨਾਂ ਨੂੰ ਅਸੀਂ ਖਾਲੀ ਥੋੜੋ ਮੋੜਨਾ ਤਾਂ ਯਾਰ ਫੇਰ।
ਹਾਂ ਨਾ ਬਾਈ, ਮੈਂ ਸਵੇਰੇ ਨਾਲ ਤਾਂ
ਮੈਂ ਹਾਕਾਂ ਮਾਰੀਆਂ ਤਾਂ ਨਾ ਘਰ ਤੇ, ਮੈਂ ਕਿਹਾ ਰੁਕ ਜਾ, ਮੈਨੂੰ ਗੱਲ ਕੋਈ।
ਉਹ ਮੈਂ ਵਿੱਕੀ ਬਾਈ ਨਾਲ ਹੀ ਜਾਣਾ ਤਾਂ।
ਇਹਦਾ ਡਬਲ ਟੇਪ ਹੈ ਨਹੀਂ ਫਿਰ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੇ ਵਾਲੇ ਟਰੈਕਟਰ ਦਾ ਹੋ ਗਿਆ ਜੀ ਅੱਜ ਸੌਦਾ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਪੂ ਜੀ। ਹਾਂਜੀ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ ਅੰਕਲ, ਬਣ ਗਈ ਗੱਲ?
ਹਾਂਜੀ, ਬਣ ਗਿਆ ਜੀ, ਕੰਮ ਬਣ ਗਿਆ।
ਤੇ ਹਾਂ ਵੀ ਜੱਗੇ ਕਿਵੇਂ ਰਿਹਾ?
ਬਹੁਤ ਵਧੀਆ ਜੀ, ਘਰ 'ਚ ਚੱਲਿਆ, ਆਪਾਂ ਵੀ ਨਹੀਂ ਅੜੇ ਹੈਗੇ, ਅੰਕਲ ਨੇ ਵੀ ਨਹੀਂ ਅੜਿਆ, ਕਹਿੰਦਾ ਲੈਣਾ ਤਾਂ ਆਹੀ ਲੈਣਾ, ਪਸੰਦ ਆ ਕਹਿੰਦਾ ਮੇਰੇ ਵੀ।
ਹੂੰ ਅੰਕਲ ਨਵਾਂ ਇਹਦਾ ਵੀ ਮੂਡ ਬਣਿਆ ਤਾ ਜੀ?
ਨਹੀਂ ਨਹੀਂ, ਐਵੇਂ ਦਾ ਮੂਡ ਨਹੀਂ ਸੀਗਾ।
ਹਾਂ ਹਾਂ
ਟਰੈਕਟਰ ਦੇਖੇ ਹੋਰ ਕਾਫੀ ਹੈ, ਪਰ ਇਹ ਪਸੰਦ ਜ਼ਿਆਦਾ ਆ ਗਿਆ ਸੀ।
ਨਾ ਨਾ ਠੀਕ।
ਅੱਜ ਆਏ ਮੂਡ ਬਣਾ ਕੇ ਤੇ ਮੈਂ ਲੈ ਕੇ ਜਾਣਾ।
ਪਰਸੋਂ ਧੋਤਾ ਵਾ ਨਹੀਂ ਤਾਂ ਹੈਗਾ ਟਰੈਕਟਰ ਅੰਕਲ ਜੀ ਤੇ ਤਾਂ ਵੀ ਪਸੰਦ ਆ ਗਿਆ, ਕਹਿੰਦੇ ਵੀ ਲੈ ਕੇ ਜਾਣਾ ਭਾਈ।
ਕੱਖ ਵੱਢ ਕੇ ਲਿਆ ਤਾਂ ਮੈਂ ਲਿਬੜਿਆ ਪਿਆ ਦਾ।
ਇਹ ਤਾਂ ਪਰਸੋਂ ਹੀ ਨਿਬੇੜ ਗਏ ਤੇ ਕਹਿੰਦੇ ਕੋਈ ਗੱਲ ਹੀ ਨਹੀਂ ਯਾਰ, ਲੈ ਜਾਣਾ ਟਰੈਕਟਰ।
ਨਾ ਟਰੈਕਟਰ ਵੀ ਵਧੀਆ ਬਾਈ ਮਹਿੰਦਰਾ।
ਬਾਕੀ ਸਾਰੀ ਅੰਕਲ ਨੂੰ ਗਾਰੰਟੀ ਦਿੱਤੀ ਪੂਰੀ ਵੀ ਕੋਈ ਵੀ ਚੱਕਰ ਆ ਮੈਨੂੰ ਫੋਨ ਕਰੀ ਪਹਿਲਾਂ ਆਪਣੇ।
ਹੂੰ ਨਾ ਕੋਈ ਹੈ ਵੀ ਨਹੀਂ ਜੱਗੇ।
ਜਿੰਨਾ ਆਪਣੇ ਆਪਾਂ ਧੱਕਾ ਕਰਦਾ ਤੇ ਜੱਗੇ ਕੋਲ ਕੰਬ ਦਾ ਟਰੈਕਟਰ ਇਹਨਾਂ ਬਾਈਆਂ ਨੇ ਕਿੱਥੇ ਇੰਨਾ ਦੋ ਟਾਇਰਾਂ ਦੋ ਟਾਇਰਾਂ 'ਤੇ ਖੜਾ ਕਰ ਦਿੰਦਾ।
ਜੱਗਾ ਯਾਰਾ ਕਬੱਤ ਕਰਦਾ। ਨਹੀਂ ਇਹ ਟਰੈਕਟਰ ਬਾਈ ਕੁਦਰਤੀ ਇਹਨਾਂ ਦਾ ਵੀ ਜਿੰਨੇ ਵੀ ਪੁਰਾਣੇ ਤੇ ਪੁਰਾਣੇ ਆ ਦੇਖ ਲਓ ਉੱਕਣੇ ਚੱਲਦੇ ਆ।
ਹਾਂ, ਪੰਜ ਸੌ ਪਝੱਤਰ ਹੈਗਾ।
ਦੋ ਹਜ਼ਾਰ ਮਾਡਲ ਵੀ ਐਨ ਚੱਲਦੇ ਆ। ਲੈ ਭਾਈ ਰੰਗ ਰੂਪ ਅੱਜ ਐਨ ਧੋਤਾ ਪਿਆ ਜੱਗੇ ਨੇ। ਜੱਗੇ ਮੈਂ ਕਹਿੰਦਾ ਤਾਂ ਹੁਣੇ ਧੋਤਾ ਜੱਦਾ ਲਿਆਂਦਾ।
ਨਾ ਨਾ, ਕੱਲ ਧੋਤਾ ਤਾਂ ਪਰਸੋਂ ਕੱਲੇ। ਹਾਂ, ਕੱਲ ਬੰਦੇ ਇੱਕ ਹੋਰ ਆਏ ਤੇ ਦੇਖਣ, ਚੱਲ ਮੈਂ ਕਿਹਾ ਧੋ ਕੇ ਫੜਾ ਦਿੰਦੇ ਆ।
ਹੂੰ
ਦੋ ਦਿਨ ਹੋ ਗਏ ਕੱਖ ਵੱਢ ਨਹੀਂ ਹੋਏ ਮੀਂਹ ਕਰਕੇ।
ਨਾ ਭਾਈ। ਹੂੰ ਹੁਣ ਲਿਬੜ ਵੀ ਜਾਣਾ ਬਾਈ ਨੂੰ, ਕੋਈ ਚੋਈ ਮਾ ਧੋ ਲੈ ਜੀ। ਨਹੀਂ ਟਾਇਰ।
ਨਾ ਨਾ ਘਰਾਂ ਜਾ ਕੇ ਇਹਨਾਂ ਨੇ
ਰੋਡ 'ਤੇ ਸਾਫ ਹੀ ਆ। ਮੀਂਹ ਚ ਤਾਂ ਇੰਨਾ ਕੁ ਹੋ ਹੀ ਜਾਂਦਾ, ਚੱਲ ਜਾ ਕੇ ਪਾਣੀ ਵੱਜ ਜੂ।
ਹੂੰ ਹਾਂ ਵੀ ਮੁੰਡਿਆ,
ਅਸੀਂ ਕਰ ਲਾ
ਇਹ ਲੈ ਕੇ ਚੱਲੇ ਘਮਾਉਣ ਵਾਸਤੇ, ਛੱਡ ਜਾਣਾ ਉਰੇ ਕਿਤੇ ਬਾਹਰ ਮੈਂ ਲੜ ਵੀ ਨਾ ਪਈ ਵੀ ਇੱਕ ਟਰੈਕਟਰ ਘੱਟ।
ਜਿਆਦਾ ਆਪਣੇ ਨਾਨਕੇ ਜਾਓਗੇ ਇਹਨੂੰ ਦਿਖਾ ਕੇ ਲਿਆਉਂਗਾ।
ਹਾਂ
ਹਾਂ ਹਾਂਜੀ, ਜਾਂ ਨਾਨਕੇ ਦਿਖਾ ਕੇ ਲਿਆਉਂਗਾ, ਘਰ ਤੇ ਚੱਲਿਆ ਟਰੈਕਟਰ।
ਹਾਂ ਚੱਲ
ਹਾਂ ਦੇ ਦੇ ਜੱਗੇ।
ਨਾ ਨਾ ਜਿੱਥੇ ਰਹੇ
ਫੜਾਓ।
ਲਓ ਜੀ
ਮਹਾਰਾਜ ਦੀ ਕਿਰਪਾ ਜੀ ਬਹੁਤ।
ਭਾਈ।
ਮਹਾਰਾਜ ਲੈਣਾ ਕਰੇ, ਵਾਧਾ ਹੀ
ਹਾਂਜੀ,
ਹਾਂ ਅੰਕਲ ਜੀ ਕੋਈ ਵਾਦਾ।
ਕਰੇ ਵਾ ਜਿੱਥੇ ਵੀ ਜਾਵੇ।
ਰੂਹ ਖੁਸ਼ ਹੋ ਕੇ ਬਾਈਆਂ ਨੇ ਪੈਸੇ ਲਾਏ ਆ,
ਪੂਰਾ ਖੁਸ਼ ਹੋ ਕੇ ਪੈਸੇ ਲਾਏ ਬਾਈ।
ਹਾਂ
ਰੂਹ ਖੁਸ਼ ਹੋ ਕੇ ਪੈਸੇ ਲਾਏ ਮੂੰਹ ਮੰਗਵੇਂ, ਕਹਿੰਦੇ ਵੀ ਲੈ
ਹੂੰ
ਆਪਾਂ ਵੀ ਐਨ ਖੁਸ਼ ਹੋ ਕੇ ਦਿੱਤਾ, ਜਿਵੇਂ ਏਜੰਸੀ 'ਚ ਖੜਾ ਤੇ ਜਿਹੋ ਜਿਹਾ ਆਪਣੇ ਘਰ ਹਾਰ ਪਾ ਕੇ ਦਿੱਤਾ ਜੀ ਐਨ।
ਕੇ ਹੀ ਜਾਣਾ।
ਨਾ ਨਾ ਠੀਕ ਹੈ।
ਸੌਦਾ ਕਰਾਇਆ ਪੰਜ ਸਾਹਿਬ ਨੇ ਵਿਚਾਰੇ ਨੇ, ਨਾ ਉਹਨਾਂ ਦੀ ਨਾ ਸਾਡੀ, ਅਸੀਂ ਤਾਂ ਥੱਲੇ ਨਾ ਕੁਦਰਤੀ ਹੁੰਦਾ ਵਿਚਾਰੇ ਨੇ ਦੇਖਣ ਕਿਹਾ ਸੀ ਇਹਨਾਂ ਦੀ ਪੂਰੀ ਰੱਖ।
ਹਾਂ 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 ਨਾ ਨਾ ਠੀਕ। ਬਾਈ ਨੇ ਅੱਜ ਮੈਨੂੰ ਕਿਹਾ ਹੀ ਤਾਂ, ਕਹਿੰਦਾ ਮੈਂ ਕਰਿਆ ਆਉਣਾ ਕਰਨਾ ਕੁਛ।
ਹਾਂਜੀ, ਇਹਨੂੰ ਮਾਣ ਤਾਂ ਨਾ ਫਿਰ ਇਹਦਾ ਪਿੰਡੇ ਗਿਆ ਵੀ ਅਸੀਂ ਮੋੜ ਦੂੰਗੇ ਫਿਰ।
ਪਤਾ ਤਾਂ ਮੈਨੂੰ ਹੁੰਦਾ ਹੀ ਆ।
ਹਾਂਜੀ
ਮੈਨੂੰ ਫੋਨ ਇਹ ਉੱਪਰ ਤੇ ਆਇਆ ਤਾਂ ਕਹਿੰਦਾ ਕਰਾ ਕੇ ਭੇਜਣਾ।
ਹਾਂ ਹਾਂ
ਮੈਨੂੰ ਕਹਿੰਦਾ ਅਮਨੇ ਨੂੰ ਪੁੱਛ, ਮੈਂ ਕਿਹਾ amana ਤਾਂ ਫਿਰ ਛੱਡ ਕੇ ਲੰਘ ਗਿਆ ਹੁਣ।
ਹੂੰ ਅੱਜ ਦਿਨ ਵੀ ਵਧੀਆ ਦਾ। ਹਾਂ ਚਲੋ,
ਹਾਂ
ਆ ਟਰੈਕਟਰ ਵੀ ਠੰਡੇ 'ਚ ਭੇਜਣਾ ਸੀ।
ਹਾਂ ਮਾਰੋ ਸਲਫ ਵੀਰੇ।
ਚੱਲ
ਜੇ ਕਿਹੜੇ ਪਿੰਡ ਚੱਲਿਆ?
ਸੰਤੋਖ ਆ ਟੱਪਰੀਆਂ
ਸੰਤੋਖਗੜ੍ਹ ਟੱਪਰੀਆਂ ਚੱਲਿਆ ਬਾਈ।
ਜਿੱਥੇ ਆਪਣਾ ਬੱਸ ਹੋ ਜਾਂਦੀ ਗਿਆ ਪਹਿਲਾਂ।
ਹਾਂ ਸੰਤੋਖਗੜ੍ਹ ਟੱਪਰੀਆਂ ਹੈ। ਲੈ ਭਾਈ ਲਾਸਟ ਰਾਈਡ ਮਾਲਾ ਪਿੰਡ ਦੀ, ਹੁਣ ਹੋਰ ਪਾਸੇ ਜਾਊਂਗਾ। ਠੀਕ ਆ ਵੀਰੇ, ਮੈਂ ਨਾ ਤੁਰ ਕੇ ਆਇਆ ਤਾ ਜੀ। ਚੱਲਦੇ ਆਪਾਂ, ਚਲੋ ਠੀਕ ਹੈ ਵੀਰੇ, ਠੀਕ ਹੈ। ਗਿੱਲਾ ਵਾ ਉਹਦਾ, ਹੌਲੀ ਹੌਲੀ ਲੈ ਜਾਓ। ਚੱਲ ਭਾਈ ਜਾਣ ਦੇ ਗੱਡੀ। ਲਓ ਜੀ ਬਾਈ ਲੈ ਗਏ ਵੀਰ। ਹਾਂ ਜੱਗੇ ਓਕੇ ਹੁਣ
ਇੱਕ ਲਾਈਟ ਆ ਪਿੱਛੇ ਵਾਲੀ ਮਾੜੀ ਜਿਹੀ ਫਸ ਗਈ ਸੀ, ਲਵਾ ਦੇ। ਜਿਹੜੀ ਬੈਕ ਲਾਈਟ ਹੁੰਦੀ ਆ, ਉਦਾਂ ਠੀਕ ਆ, ਉਹ ਰਸਤੇ 'ਚ ਫਸ ਗਈ ਸੀ। ਬਸ ਤਾਰਾਂ ਦਾ ਜੋੜ ਲੱਗ ਗਈ, ਟੁੱਟ ਲੱਗੀ ਬਾਕੀ।
ਤਾਰਾਂ ਨਾਲ ਤਾਰਾਂ ਉਹਦੇ ਨਾਲ ਦੇਖ।
ਕੀ ਬਾਈ ਡੀਸੀ ਪਹਿਲਾਂ ਬੈਗ ਦਿਖਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਫੇਰ।
ਆ ਦੇਖੋ ਜੀ,
ਚੱਲ ਲਾਲ ਲਾ ਕੇ ਦਿਖਾ ਕਿੱਡਾ ਕੁ ਲੰਬਾ।
ਨਾ ਨਾ ਨਾ
ਬਾਈ ਡੀਸੀ ਚੱਲਿਆ ਯਾਤਰਾ, ਉਹ ਬੈਗ ਬੱਲਾ ਬੱਲਾ ਬਾਈ ਢਾਈ ਫੁੱਟ ਢਾਈ ਫੁੱਟ ਦਾ ਬੈਗ ਲੈ ਕੇ ਚੱਲਿਆ ਏ। ਹੁਣ ਕਿੱਥੇ ਜਾਣਾ ਆਪਾਂ ਨੇ?
ਅਸੀਂ ਚੱਲੇ ਆ ਪਹਿਲਾਂ ਹੁਣ ਚਮਕੌਰ ਸਾਹਿਬ ਮੱਥਾ ਟੇਕਣਾ,
ਹਾਂ ਜੀ ਪਾਪਾ ਜੀ ਬੈਗ ਦੂਆ ਏ ਵੀ ਜੇ ਟੋਪੀ ਬਣਾਉਣੀ ਟੋਪੀ ਵੀ ਬਣ ਜਾਂਦੀ ਇਹਦੇ ਉੱਪਰ। ਆ ਦੇਖੋ ਪਿੱਠੂ ਵਾਲਾ।
ਵਿੱਚ ਬੜਨਾ, ਵਿੱਚ ਵੜ ਕੇ ਪੈ ਜਾਣਾ ਮੈਂ।
ਚੱਲੇ ਬਾਈ ਅੱਜ ਯਾਤਰਾ ਵਾ ਆਪਣੇ ਵੀਰ ਪਾਪਾ ਜੀ ਨਾਲ ਹੀ।
ਪਹਿਲਾਂ ਚਮਕੌਰ ਸਾਹਿਬ ਮੱਥਾ ਟੇਕਣਾ ਬਾਜੇ ਦਾ।
ਠੀਕ ਹੈ। ਆ ਬਾਈ ਰੋਡੀ ਧੋਖਾ ਦੇ ਗਿਆ ਐਤਕੀ, ਨਹੀਂ ਇਹ ਹਰੇਕ ਸਾਲ ਜਾਂਦਾ ਏ।
ਨਹੀਂ ਨਹੀਂ, ਇਹਦੇ ਵੀ ਜ਼ਰੂਰੀ ਕੰਮ ਆ ਯਾਰ, ਖੁਸ਼ੀ ਹੋਣੀ ਵਾਲੀ ਆ,
ਹਾਂ ਹਾਂ ਬਸ ਠੀਕ ਹੈ,
ਪਾਲਟੀ ਕਰਨੀ ਆਪਾਂ ਨੇ ਆ।
ਬਸ ਠੀਕ ਹੈ। ਕਹਿ ਲੈ ਗਿਆ ਹੁਣ
ਹਾਂਜੀ, ਉਹਦੇ ਮੈਂ ਪੜਾਉਂਗਾ
ਆ ਲੈ ਲੈ ਇੱਧਰ, ਡੀਸੀ ਨੇ ਐਲਾਨ ਕਰਤਾ, ਕਹਿੰਦਾ ਠੰਡੇ ਮੈਂ ਪਿਲਾਉਂਗਾ।
ਹੋਰ ਪਿਆ
ਕਿੱਥੇ ਜਾਣਾ
ਅੱਡੇ ਤੇ ਜਾ ਕੇ ਆਉਣਾ ਉਹਦੇ ਕੋਲ, ਅਜੀਤ ਕੋਲ।
ਪਾਪਾ ਜੀ? ਬਾਹਰ ਇਹ ਤਾਂ ਨਹੀਂ ਲੈ ਕੇ ਚੱਲੇ ਨਾ, ਜੇ ਕੋਟੀ ਪਾਈ ਫਿਰਦਾ ਏ।
ਓਏ ਬਿਮਾਰ ਜਾ
ਹਾਂ
ਪੈ ਕੋ ਰਹਿਣਾ ਪੈਂਦਾ ਬਿਮਾਰ ਜਾ।
ਸ਼ਿਮਲੇ ਹੀ ਚੱਲੇ ਆ, ਤੈ ਜਾਣਾ ਦੇਖ ਲੈ। ਠੀਕ, ਕਿੱਥੇ ਜਾਣਾ ਬਾਈ?
ਅੱਛਾ ਬਾਈ, ਸ਼ਿਮਲੇ ਨੂੰ ਚੱਲੇ ਆ,
ਬਸ ਠੀਕ ਹੈ।
ਉੱਥੇ ਜਾ ਕੇ ਪਤਾ ਲੱਗਦਾ।
ਲਓ ਜੀ ਬਾਈ, ਫੇਰ ਤੇ ਮੀਂਹ ਆ ਗਿਆ, ਚੱਲ ਪਿਆ ਕੰਮ। ਰੱਬ ਨਹੀਂ ਹਟਦਾ ਹੈਗਾ ਬਾਈ। ਲੈ ਮਿੰਦੂ, ਅੱਜ ਨਹੀਂ ਜਾਂਦੇ ਤੁਸੀਂ, ਜਾਓਗੇ? ਮੀਂਹ ਪੈਂਦੇ ਜੇ ਜਾਓਗੇ ਬਾਈ ਯਾਤਰਾ ਫਿਰ। ਉਹ ਡੀਸੀ ਆਪਣੇ ਘਰ ਤੇ ਉਹ ਲਿਆ ਬਾਈ ਤਵਾ ਮੂੰਹ ਦਾ ਮਾਰ, ਮੀਂਹ ਨਹੀਂ ਹਟਦਾ ਹੈਗਾ।
ਵਧੀਆ ਸਾਲਾ ਧੁੱਪਾਂ ਪਰ ਠੀਕ ਆ।
ਬਾਈ, ਮੈਂ ਕੀ ਕਰਾਂ, ਜੋ ਬਾਬੇ ਨੇ ਮਨਜ਼ੂਰ ਉੱਪਰ।
ਹਾਂ ਹਾਂ ਬਾਈ, ਡੀਸੀ ਤਾਂ ਆਪਣੇ ਕੋਟੀ ਪਾਇਆ ਆ, ਬੇਸ਼ੱਕ ਠੰਡ ਹੋਵੇ ਕੋਈ ਚੱਕਰ ਨਹੀਂ ਹੈਗਾ ਹੈ।
ਨਹੀਂ ਬਾਈ, ਪੈਕ ਰਹਿਣਾ ਪੈਂਦਾ।
ਇਹਦਾ ਕਿਹੜਾ ਪੈ ਜਾਵੇ। ਉਹ ਰੱਬਾ ਬੱਸ ਕਰ, ਮੈਨੂੰ ਚਾਹੀਦਾ ਮੀਂਹ।
ਵੈਸੇ ਹਟ ਜਵੇ ਪੰਜ ਚਾਰ ਘੰਟੇ ਵਾਸਤੇ ਵਧੀਆ।
ਮੈਨੂੰ ਬਾਈ ਵਾਲ ਕਟਾਇਆ, ਪਤਾ ਨਹੀਂ ਰੱਬ ਤਾਂ ਹੀ ਮੀਂਹ ਪਾਈ ਜਾਂਦਾ ਏ।
ਮੁੜਦੇ ਹੋਏ ਤੱਕ ਆ ਜਾਣੇ।
ਇੱਧਰ ਪਿੰਡੇ।
ਮੈਂ ਨਹੀਂ ਕਿਰਪਾ ਰੱਖੀ, ਪਿੰਡ ਨੂੰ ਪਿੱਛੇ ਬਚਾ ਕੇ ਰੱਖੀ ਮੜਾ
ਹਾਂ, ਪਿੰਡ ਨੂੰ ਬਚਾ ਕੇ
ਨਹੀਂ ਨਹੀਂ, ਉਹ
ਨਹੀਂ
ਰੱਖੂਗਾ।
ਅਜੇ ਤਰਪਾਲ ਪਾ ਕੇ
ਉਹ ਤੇਰੀ ਆਈ ਵੀ ਆ
ਨਾ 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 ਨਾ,
ਆਏ ਦੇਖਦੇ ਹੁਣ ਮੀਂਹ ਲੱਗ ਗਿਆ ਹੁਣ
ਚੌਂਤੇ ਵਾਲੀ ਨੇ ਵੀ
ਡੀਸੀ ਦੇ ਹੁਕਮ ਪਰ ਚੱਲਣਾ ਬਾਈ, ਪਿੰਡ ਨੂੰ ਬਚਾ ਕੇ
ਪੈਣ।
ਚੌਂਤੇ ਵਾਲੀ ਤੇਰੀ
ਰੱਖਣਾ।
ਲਾਈ ਨਹੀਂ ਤਰਪਾਲ ਪਾ ਕੇ ਉਧਰ ਮੋਟਰਸਾਈਕਲ।
ਆਈ ਵੀ ਆ, ਪਿੰਡ ਦੀ ਮੜੀ ਨਹੀਂ ਕਰ ਰੱਖੀ ਤੇ ਬਾਅਦ ਪਤਾ ਲੱਗੇ ਤੇਰੀ ਪਿੰਡ ਦੇ ਬਾਹਰ ਵੀ ਇੱਧਰ ਇੱਧਰ ਲੋਕ ਲੈ ਕੇ ਪੱਠੇ ਉਹ ਪਰੇ ਇਹ ਉਹ ਪੱਠੇ ਗਈ।
ਬਸ ਕੋਈ ਨਹੀਂ, ਨਾ ਨਾ ਕੁਛ ਨਹੀਂ ਹੁੰਦਾ।
ਇੱਧਰ ਵੀ ਚੁਬਾਰੇ ਪਰ
ਆਉਂਦੇ ਬਾਈ ਮੀਂਹ ਪੈਂਦੇ ਜੀ ਚੱਲਦਾ।
ਹੋਰ ਕਿਆ।
ਬਸ ਆਉਣ ਲੱਗੇ।
ਡੀਸੀ ਆਹ ਹੀ ਛਤਰੀ ਬਚਾਉਂਦੀ ਮੀਂਹ ਤੇ।
ਆ ਬੰਦੀ ਵਿੱਚ ਅਸੀਂ ਬੈਠੇ ਹੋ ਕੁੱਤੀ ਖਾਵੇ, ਇੰਨਾ ਇੰਨਾ ਪਾਣੀ ਲਾ ਗਿਆ ਖੇਤਾਂ ਵਿੱਚ ਸਾਡੇ ਬੰਦੀ 'ਚ।
ਕਿੱਥੇ ਕਿੱਥੇ?
ਪਾਰ ਵਾਲਿਆਂ ਨੇ ਕਿਹਾ ਭੱਜਿਆ ਉਹ ਗੱਡੀ ਚੱਕ ਕੇ ਲੈ ਕੇ ਗਏ ਆਟੇ ਕੇ ਠੀਕ ਹੈ।
ਅੱਜ ਫੇਰ ਬਾਈ ਹੈਵੀ ਰੇਨ ਵਾਲੀ ਕੰਮ ਆ, ਦੇਖੋ ਕਿਹੜੇ ਹਿਸਾਬ ਨਾਲ ਚੱਲ ਪਿਆ ਕੰਮ। ਲੈ ਚੱਲ ਪਿਆ ਪਹੀਆਂ ਦੇ ਉੱਪਰ ਨੂੰ ਪਾਣੀ ਬਾਈ। ਲੈ
ਦੂਰ ਤਾਂ ਮੰਨੇ ਆ, ਹੁਣ ਤੁਹਾਡਾ ਤੇ ਨਦੀ ਦੇ ਕਿੰਨਾ ਤਿੰਨ ਪਿੰਡਾਂ ਦਾ ਪਾਣੀ ਜਾਣਾ ਨਦੀ ਚ ਨੂੰ ਇੱਥੋਂ।
ਓ ਜੀ ਬਾਈ, ਸੂਏ ਪਾਰ ਕੰਨੀ ਨੂੰ ਜਾਣਾ ਵੀ ਔਖਾ ਹੋਇਆ। ਪਰ ਰੋਟੀ ਕਿਆ ਹੋ ਗਿਆ? ਲੁੱਕ ਪਵਾਈ ਵੀ ਹੈ ਤਾਂ ਜੀ, ਗਹਿਰਾ ਪਵਾਇਆ ਕੱਲ, ਲੁੱਕ ਪਵਾਈ ਹਲੇ ਪੰਜ ਲੱਖ ਰੁਪਏ ਖਰਚਾ ਆਇਆ ਏ। ਗਿੱਲਾ ਹੋ ਗਿਆ ਬਾਈ ਰਸਤਾ, ਆਉਣਾ ਜਾਣਾ ਵੀ ਔਖਾ ਹੋਇਆ ਪਿਆ ਬਾਈ, ਗਿੱਲੇ ਮਾ ਔਖਾ ਹੈ।
ਪੱਕੀ ਸੜਕ ਬਣ ਜਾਵੇ ਤਾਂ,
ਤੇ ਬਾਈ ਜਾਂਦੀ ਹੈ ਸੂਰੇ ਪਾਰ ਖੇਤਾਂ ਕੰਨੀ ਨੂੰ, ਜੱਗੇ ਦੇ ਘਰ ਕੰਨੀ ਰਸਤਾ।
ਪੱਕੀ ਸੜਕ ਬਣਨੀ ਚਾਹੀਦੀ ਆ ਇਹ।
ਮੀਂਹ ਪਏ ਤੇ ਐ ਹਾਲ ਹੋ ਜਾਂਦੇ ਤੇਰਾ ਵੀ ਮੋਟਰਸਾਈਕਲ ਵੀ ਰੱਬ ਆਸਰੇ ਹੀ ਜਾਂਦਾ ਏ। ਇੱਥੇ ਬੂਟੇ ਨਾ ਉੱਪਰ, ਇੱਥੇ ਦੇਖ ਕੇ
ਮੀਂਹ ਕਰਕੇ ਮੀਂਹ ਕਰਕੇ ਖਰਾਬ ਹੋ ਜਾਂਦੀ ਹੈ।
ਕੱਚੇ ਪਏ ਦਾ ਬੁਰਾ ਹਾਲ ਹੋ ਜਾਂਦਾ ਬਾਈ। ਕਰ ਤੋ ਉਹੀ ਕੰਮ, ਥੱਲੇ ਵੀ ਨੀ ਦਿਖਦਾ ਹੈਗਾ ਕਿੱਥੇ ਵਾੜਨਾ। ਹੌਲੀ ਕੱਢੀ, ਹੁਣ ਲਿਬੜ ਜਾਣਾ। ਉਹ ਮੂਹਰੇ ਦੇ ਸਾਰੇ ਲਿਬੜ ਗਿਆ। ਹੌਲੀ, ਉਹ ਹੌਲੀ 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 ਤੋੜ ਲੈ।
ਉਹ ਚੱਲ ਨਿਕਲ ਜੂਗਾ।
ਲੈ ਟੋਆ ਦੇਖ ਕਿੱਡਾ ਆ, ਦੇਖ ਕੇ ਤਾਂ ਕੱਢ ਮਾੜਾ ਜਿਹਾ। ਮਾਲ ਖਾ ਲਿਆ।
ਮਾਰ ਖਾ ਲਿਆ।
ਚੱਲ ਗਾਂ।
ਰੋਡੀ ਦਾ ਬਾਈ ਬਹੁਤ ਧੰਨਵਾਦ, ਇਹ ਮੇਰਾ ਮੋਟਰਸਾਈਕਲ ਲੈ ਕੇ ਇਹਨੇ ਨਿਆਣੇ ਢੋਏ ਅੱਜ।
ਹੂੰ ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪ੍ਰਧਾਨ ਬਾਈ ਜੱਗੇ ਟਰੈਕਟਰ ਦਾ ਸੌਦਾ ਕਰਾਇਆ ਏ ਤੇ ਬਾਈ ਵੀਰ ਲੈ ਗਏ ਆਪਣੇ, ਚੱਲ ਉਹਨਾਂ ਨੂੰ ਪਸੰਦ ਆ ਗਿਆ।
ਅੱਛਾ, ਟਰੈਕਟਰ ਠੀਕ ਆ।
ਹਾਂ ਵੀ ਕਹਿੰਦੇ ਮਹਿੰਦਰਾ ਟਰੈਕਟਰ ਠੀਕ ਆ, ਵੀ ਜ਼ਿਮੀਂਦਾਰ ਦੇ ਹੱਕ 'ਚ ਆ।
ਹੂੰ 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 ਨਾ ਨਾ ਵਧੀਆ।
ਮੈਂ ਕਹਿੰਦਾ ਸਾਲ ਕੁ ਤਾਂ ਜੱਗੇ ਕੋਲ ਵੀ ਲੱਗ ਗਿਆ ਹੋਣਾ ਹੈ।
ਵੱਧ ਲਾ ਕੇ ਆਉਣਾ ਯਾਰ, ਵੱਧ ਲਾ ਕੇ ਹੋਣਾ।
ਹਾਂ ਸਾਲ ਸਾਲ ਲਾ ਲਾ, ਡੇਢ ਸਾਲ ਲਾ ਲਾ।
ਲੈ ਵੱਧ ਹੋ ਗਏ ਹੋਣੇ ਆ ਸਾਲ ਤਾਂ ਆਪਣੇ ਵਾਲੇ ਹੋਣੇ ਜਾਂਦੇ ਨੂੰ, ਮਾਰਚ 'ਚ ਸਾਲ ਹੋ ਜਾਣਾ।
ਤਿੰਨ ਚਾਰ ਸਾਲ, ਦੋ ਤਿੰਨ ਸਾਲ ਹੋ ਗਏ ਉਹਨੂੰ।
ਹੈਂ ਇੰਨੇ ਵੀ ਨਹੀਂ ਹੋਏ ਹੈਗੇ।
ਦੋ ਸਾਲ ਹੋ ਗਏ ਹੋਣੇ।
ਹਾਂ ਡੇਢ ਕੁ ਸਾਲ ਲਾ ਲੈ।
ਹੂੰ ਹੂੰ।
ਪ੍ਰਧਾਨ ਮੌਸਮ ਕਿਆ ਕਹਿੰਦਾ?
ਮੌਸਮ ਦਾ ਤਾਂ ਪਤਾ ਹੀ ਲੱਗਦਾ, ਨੈਣਾ ਦੇਵੀ ਵਾਲੀ ਕੰਮ ਹੋਇਆ ਪਿਆ।
ਵੀ ਘੜੀ 'ਚ ਬਾਈ ਮੀਂਹ ਆ ਜਾਂਦਾ ਏ,
ਰੋਪੜ ਨੂੰ ਗਏ ਦੋ ਵਾਰੀ ਭੇਜ ਲਏ।
ਘੜੀ 'ਚ ਹਟ ਜਾਂਦਾ। ਹੁਣ ਤਾਂ ਪ੍ਰਧਾਨ ਜੀ ਆਪਾਂ ਕਹੀਏ ਵੀ ਉਰੇ ਮੀਂਹ ਹਟੇ, ਆਪਾਂ ਜਾ ਨਹੀਂ ਸਕਦੇ ਸੁੱਖੇ, ਰਸਤੇ 'ਚ ਮੀਂਹ ਆ ਜਾਣਾ।
ਹੂੰ। ਰਸਤੇ ਰੋਪੜ ਤੇ ਦੋ ਵਾਰੀ ਬੈਠੇ ਮੈਰਕ ਵਾਲਾ।
ਹੂੰ ਰੋਪੜ ਪ੍ਰਧਾਨ ਜੀ ਕਿੰਨਾ ਕੁ ਮੀਂਹ?
ਬਹੁਤ ਮੀਂਹ ਹੈ। ਪਰ ਅੱਜ ਢਾਬੇ ਤੇ ਬੈਠੇ ਕਿਤੇ ਆ ਕੇ ਫਿਰ ਗਗਨ ਕੋ ਪੰਪ ਤੇ।
ਹੂੰ ਹੈ ਬੱਦਲੀ।
ਹਾਂ, ਵੀਹ ਕੁ ਮਿੰਟ ਪੈਂਦਾ, ਫੜ ਜਾਂਦਾ।
ਹਟ ਜਾਂਦਾ, ਆ ਜਾਂਦਾ ਏ।
ਆਪਣੇ ਵੀ ਉਰੇ ਸੋਹਣੀ Jatt ਲਾ ਗਿਆ।
ਹਾਂ ਹਾਂ ਹਾਂ।
ਉਹ ਪੂਰੀ ਨੂੰ ਪੁੱਛਾਂ ਵੀ ਪਾਣੀ ਪੂਰਾ ਹੋ ਗਿਆ।
ਪੂਰੀ ਨੇ ਕਹਿਣਾ ਹਲੇ ਮੈਂ ਵੀ ਨਹੀਂ ਮੰਨਦਾ ਇਹਨੂੰ ਹਲੇ। ਉਹ ਤਾਂ ਕਹਿੰਦਾ ਮੈਂ ਵੀ ਇਹਨੂੰ ਮੰਨਦਾ ਨਹੀਂ ਹਲੇ।
ਹੂੰ ਹੋਰ ਦੱਲੀ ਪਾਣੀ ਪੂਰਾ ਹੋ ਗਿਆ? ਦੱਲੀ ਦਾ ਵੀ ਪਾਣੀ ਪੂਰਾ, ਦੱਲੀ ਦੇ ਤਾਂ ਆਪਾਂ ਚੋਈ ਚੱਲ ਵੀ ਹੋਣੀ ਪ੍ਰਧਾਨ ਉਧਰ।
ਚੋਈ ਚੱਲਦੀ ਹੋਣੀ ਪੂਰੀ।
ਹੂੰ ਉਹ ਆਪਣੇ ਵਾਲੀ ਵੀ ਵਧੀ ਵੀ ਹੁਣ ਟੋਬੇ ਵਾਲਾ ਪਾਣੀ ਹੂੰ ਚੱਲ ਪਿਆ ਹੁਣ।
ਮੈਂ ਨਹੀਂ ਗਿਆ ਹੈਗਾ। ਹੂੰ।
ਰੋਡੀ ਬਾਈ ਜਦ ਤੈਨੂੰ ਮੋਟਰਸਾਈਕਲ ਲੈ ਕੇ ਗਿਆ ਤਾਂ ਇਹ ਸਾਫ਼ ਤਾਂ ਲਵੇੜਿਆ ਕਿੱਥੇ
ਪਰੇ ਜਾਂਦਾ
ਇਹਨੇ ਕੱਲ ਧੋਤਾ ਹਲੇ।
ਹੈ?
ਇੰਨਾ ਦਾ ਮਿਲ ਗਈ ਚੱਕਰ ਕੀ ਮੀਂਹ ਚੱਕਰ ਦਾ ਇੰਨਾ ਹੈ।
ਹੂੰ।
ਲੋਟ ਆਇਆ ਵਾ ਇਹਦਾ ਮੋਟਰਸਾਈਕਲ ਬਲੌਰਾ ਲੈ ਕੇ ਗਿਆ ਪਿਆ ਇਹਨੇ, ਮੇਰੇ ਦੀ ਰੇਲ ਬਣਾਈ ਵੀ ਅੱਜ, ਛਤਰੀ ਵੀ ਕੋਲੇ ਰੱਖੀ ਵੀ ਹੈ।
ਅਰੇ ਜੇ ਮੀਂਹ ਕਾ ਆ ਗਿਆ ਕੁਛ ਵੀ ਹੈ।
ਹੋਰ ਕਾਰੀਗਰ ਆ।
ਹੂੰ ਬਾਈ ਰਾਤ ਵੀ ਪਈ ਗਿਆ, ਕੱਲ ਵੀ ਪਈ ਗਿਆ, ਅੱਜ ਵੀ ਪੈਂਦਾ, ਰਾਤ ਨੂੰ ਵੀ ਦੱਸਿਆ ਪਿਆ ਵੀ ਚੌਵੀ ਘੰਟੇ ਹੀ ਹੋ ਲਿਆ ਪ੍ਰਧਾਨ ਜੀ।
ਮੌਸਮ ਬਹੁਤ ਸਾਫ। ਹੂੰ।
ਪ੍ਰਧਾਨ ਏਸੀ ਬੰਦ।
ਉਹਦਾ ਦੋ ਤਿੰਨ ਦਿਨ ਦੱਸਿਆ ਵਾਲਾ
ਹੈਂ, ਹਾਂ, ਇਸੀ ਦਾ ਬੰਦਾ ਹੁਣ ਬਹੁਤ ਦਿਨ ਹੋ ਗਏ।
ਹੂੰ
ਦੋ ਤਿੰਨ ਦਿਨ ਪੰਗਾ ਲਾ ਲਗਾਤਾਰ।
ਕੱਲ ਦਾ ਦਿਨ ਹੈ ਕੱਲ।
ਉੱਪਰ ਨੂੰ ਪਾਉਣਾ ਹੈ।
ਪ੍ਰਧਾਨ ਜੀ ਖਣਾ ਹੁਣ ਜਿਹੜੇ ਜੀਰੇ ਨਿਸਰਦੀਆਂ ਏ, ਬੋਰ ਨੂੰ ਫਰਕ ਤਾਂ ਪੈਂਦਾ ਹੋਊਗਾ।
ਹਾਂ, ਫਰਕ ਤਾਂ ਪੈਣਾ ਹੀ ਆ।
ਹਾਂ ਬੋਰ ਝੜਦਾ ਹੁੰਦਾ।
ਹੂੰ। ਹਾਂ, ਫਰਕ ਤਾਂ ਪਊਗਾ ਹੀ।
ਹੂੰ
ਕੋਈ ਵੀ ਚੀਜ਼ ਨਿਸਰਦੀ ਮੀਂਹ ਪੈਂਦਾ, ਫਰਕ ਤਾਂ ਪੈਣਾ।
ਹੂੰ ਤਕਰੀਬਨ ਮੇਰੇ ਹਿਸਾਬ ਨਾਲ ਵੀ ਤੀਹ ਪਰਸੈਂਟ ਜੀਰੀਆਂ ਤਾਂ ਨਿਸਰਨ ਲੱਗ ਗਈਆਂ, ਤੇ ਜ਼ਿਆਦਾ ਨਹੀਂ।
ਹਾਂ ਹਾਂ, ਤੀਹ ਚਾਲੀ ਪਰਸੈਂਟ ਨਿਸਰਨ ਲੱਗ ਗਈਆਂ।
ਹੂੰ ਹੈ ਦਲੀ ਫਰਕ ਕਿ ਨਹੀਂ?